ਇਹ ਚੇਤਾ ਰੱਖਿਆ ਜੇ, ਜਦੋਂ ਅਸੀਂ ਫੁੱਲ ਲਾਉਂਦੇ ਆ ਨਾ, ਕੰਡੇ ਆਪ ਮੁਹਾਰੇ ਫੁੱਲਾਂ ਵਿੱਚ ਪੈਦਾ ਹੋ ਜਾਇਆ ਕਰਦੇ ਨੇ, ਕੰਡੇ ਲਾਏ ਥੋੜੀ ਜਾਂਦੇ ਹੁੰਦੇ ਨੇ, ਕੰਡੇ ਲਾਏ ਨਹੀਂ ਜਾਂਦੇ, ਆਪ ਮੁਹਾਰੇ ਪੈਦਾ ਹੋ ਜਾਂਦੇ ਨੇ। ਪ੍ਰਿਥੀ ਚੰਦ ਵਰਗੇ ਸੰਸਾਰ ਦੇ ਉੱਤੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਹੀ ਰਿਹਾ ਕਰਦੇ ਸਨ। ਇੱਕ ਗੁਰਬਾਣੀ ਦਾ ਦ੍ਰਿਸ਼ਟਾਂਤ ਬਹੁਤ ਵੱਡਾ ਹੈ। ਗੁਰਬਾਣੀ ਕਹਿੰਦੀ, ਕੜਛੀਆਂ ਫਿਰਨ ਸੁਆਓ ਨਾ ਜਾਣਨ ਸੁੰਝੀਆਂ। ਕਹਿੰਦਾ ਕੜਛੀ ਸਬਜ਼ੀ ਵਿੱਚ ਜ਼ਰੂਰ ਰਹਿੰਦੀ ਆ, ਪਰ ਕੜਛੀ ਨੇ ਬੋਲ ਕੇ ਕਦੀ ਇਹ ਨਹੀਂ ਦੱਸਿਆ ਹੁੰਦਾ ਵੀ ਸਬਜ਼ੀ ਦਾ ਸਵਾਦ ਕੈਸਾ ਹੈ। ਪੱਥਰ ਪਾਣੀ ਵਿੱਚ ਜ਼ਰੂਰ ਰਹਿੰਦਾ ਹੈ, ਪਰ ਜਿੱਦਣ ਤੋੜੋਗੇ ਪੱਥਰ ਸੁੱਕੇ ਦਾ ਸੁੱਕਾ ਮਿਲੇਗਾ। ਅੱਜ ਸੰਸਾਰ ਦੇ ਉੱਤੇ ਲੋਕ ਨੱਬੇ ਪਰਸੈਂਟ ਪੱਥਰਾਂ ਵਰਗੇ ਹੋ ਗਏ। ਜਿਹਨੂੰ ਗੁਰੂ ਦੇ ਆ ਕੋਈ ਆਸ ਨਹੀਂ, ਉਹ ਗੁਰੂ ਦੇ ਉੱਤੇ ਸ਼ੱਕ ਕਰਨਾ। ਚੇਤਾ ਰੱਖਿਆ ਜੇ, ਸੰਸਾਰ ਦੇ ਉੱਤੇ ਜਿਹਨੇ ਆਪਣੇ ਪਿਓ ਤੇ ਸ਼ੱਕ ਕਰ ਲਿਆ, ਉਹ ਸੰਸਾਰ ਦੇ ਉੱਤੇ ਉਹਨੂੰ ਲੋਕ ਬੜੀ ਭੈੜੀ ਸ਼ਬਦਾਵਲੀ ਨਾਲ ਬੋਲਦੇ ਹੁੰਦੇ ਜੀ। ਜਿਹਨੇ ਆਪਣੇ ਬਾਪ ਤੇ ਸ਼ੱਕ ਕਰ ਲਿਆ, ਤੇ ਇੱਕ ਪਾਸੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਇੱਕ ਪਾਸੇ ਪ੍ਰਿਥੀ ਚੰਦ ਬੈਠਾ ਹੋਇਆ। ਪ੍ਰਿਥੀ ਚੰਦ ਕਹਿੰਦਾ ਇਹ ਦਰਬਾਰ ਮੇਰਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇਹ ਦਰਬਾਰ ਸੰਗਤ ਹੈ। ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਨੇ, ਇੱਕ ਮੀਟਿੰਗ ਹੁੰਦੀ ਆ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਤੇ ਸਾਰੇ ਆਣ ਕੇ ਬੈਠਦੇ ਨੇ। ਰਿਸ਼ਤੇਦਾਰ ਕਹਿੰਦੇ ਨੇ, ਪ੍ਰਿਥੀ ਚੰਦਾ ਚੇਤਾ ਰੱਖੀ, ਇਹ ਦਰਬਾਰ ਕੇਵਲ ਗੁਰੂ ਰਾਮਦਾਸ ਮਹਾਰਾਜ ਦਾ ਤੇ ਗੁਰੂ ਅਰਜਨ ਦੇਵ ਮਹਾਰਾਜ ਦਾ ਹੈ। ਇੱਕ ਸਿੱਖ ਸੰਗਤ ਨੇ ਬਣਾਇਆ ਹੋਇਆ ਇਹ ਸੰਗਤ ਦੇ ਅਸਥਾਨ ਨੇ। ਇਹ ਕਹਿੰਦਾ ਵੀ ਇਹ ਗੁਰੂ ਅਰਜਨ ਦੇਵ ਮਹਾਰਾਜ ਦਾ ਘਰ, ਤੁਸੀਂ ਕਹਿੰਦੇ ਹੋ ਮੈਂ ਬਰਦਾਸ਼ਤ ਨਹੀਂ ਕਰਾਂਗਾ ਇਸ ਗੱਲ, ਮੈਂ ਬਰਦਾਸ਼ਤ ਨਹੀਂ ਕਰਾਂਗਾ, ਜਾਂ ਤਾਂ ਮੇਰਾ ਘਰ ਆਖੋ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨਿਮਰਤਾ ਦੇ ਪੁੰਜ ਹੱਥ ਜੋੜ ਕੇ ਆਪਣੇ ਭਰਾਤਾ ਜੀ ਨੂੰ ਕਹਿੰਦੇ, ਭਰਾ ਜੀ, ਜੇ ਤੁਸੀਂ ਮੇਰਾ ਨਾਮ ਮਨਜ਼ੂਰ ਨਾ ਕਰੋਗੇ ਕਿ ਪਿਤਾ ਦਾ ਨਾਂ ਤੇ ਮਨਜ਼ੂਰ ਕਰ ਲੋਗੇ ਨਾ ਤੁਸੀਂ, ਪਿਤਾ ਦਾ ਨਾਂ ਤੇ ਮਨਜ਼ੂਰ ਕਰ ਲੋਗੇ? ਕਹਿੰਦਾ ਹਾਂ, ਮੈਨੂੰ ਪਿਤਾ ਦੇ ਨਾਂ ਤੋਂ ਕੋਈ ਇਤਰਾਜ਼ ਨਹੀਂ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਸਿੱਖੋ, ਅੱਜ ਤੋਂ ਲੈ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਘਰ ਤੁਸੀਂ ਆਖਣਾ, ਅੱਜ ਤੋਂ ਲੈ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਘਰ ਆਖਣਾ, ਗੁਰੂ ਅਰਜਨ ਦੇਵ ਮਹਾਰਾਜ ਦਾ ਘਰ ਨਹੀਂ ਜੇ ਆਖਣਾ। ਚੇਤੇ ਰੱਖਿਆ ਜੀ, ਉਸ ਦਿਨ ਤੋਂ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਘਰ ਆਖਿਆ ਜਾਂਦਾ। ਮੇਰੇ ਕੋਲ ਇੰਨਾ ਸਮਾਂ ਨਹੀਂ, ਮੈਂ ਤੁਹਾਨੂੰ ਦੱਸਾਂ ਵੀ ਗੁਰਬਾਣੀ ਦਾ ਸਤਿਕਾਰ ਕਿਵੇਂ ਹੁੰਦਾ, ਮੈਂ ਦੱਸਾਂ ਵੀ ਗੁਰਬਾਣੀ ਪੜ੍ਹਨ ਵਾਲਿਆਂ ਦਾ ਸਤਿਕਾਰ ਕਿਸ ਹਿਸਾਬ ਦੇ ਨਾਲ ਕਰਦੇ ਸੀ ਗੁਰੂ ਅਰਜਨ ਦੇਵ ਮਹਾਰਾਜ ਜੀ। ਸਿੱਖ ਸੰਗਤ ਆਣ ਕੇ ਬੈਠੀ ਹੋਈ ਆ, ਇਹ ਰੋਹੇਲੇ ਪਿੰਡ ਤੋਂ ਸੰਗਤ ਆਈ ਆ, ਤਾਂ ਰੋਹੇਲੇ ਪਿੰਡ ਤੋਂ ਆਣ ਕੇ ਨਮਸਕਾਰ ਕਰਕੇ ਕਹਿੰਦੇ, ਪਾਤਸ਼ਾਹ, ਕਿਤੇ ਸਮਾਂ ਬਣਿਆ ਤੇ ਸਾਡੇ ਇਲਾਕੇ ਵਿੱਚ ਆਣ ਕੇ ਚਰਨ ਜ਼ਰੂਰ ਪਾਇਆ ਜੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕਹਿੰਦਾ ਜ਼ਰੂਰ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ, ਸਮਾਂ ਆਪਣੀ ਚਾਲੇ ਚੱਲਦਾ ਗਿਆ ਤੇ ਅਸੀਂ ਤੁਹਾਡੇ ਕੋਲ ਜ਼ਰੂਰ ਆਵਾਂਗੇ। ਹੁਣ ਰਿਆੜਕੀ ਇਲਾਕਾ ਰੋਹੇਲੇ ਪਿੰਡ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸਿੱਖ ਸੰਗਤ ਦੇ ਨਾਲ ਚੱਲ ਕੇ ਆਉਂਦੇ ਨੇ। ਹੁਣ ਰੋਹੇਲਾ ਪਿੰਡ, ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰ ਦਵਾਂ, ਰੋਹੇਲਾ ਪਿੰਡ ਚੰਦੂ ਦਾ ਸੀ, ਚੰਦੂ ਦਾ ਰੋਹੇਲਾ ਪਿੰਡ ਸੀ। ਉਹ ਸੰਸਾਰ ਦੇ ਉੱਤੇ ਰੱਬ ਨਾਲ ਮੱਥਾ ਲਾਣ ਵਾਲਿਓ, ਚੇਤਾ ਰੱਖਿਆ ਜੇ, ਅੱਜ ਗੂਗਲ ਤੇ ਸਰਚ ਕਰ ਲਿਆ ਜੇ, ਰੋਹੇਲਾ ਪਿੰਡ ਨਹੀਂ ਜੇ ਲੱਭਦਾ।
ਅੱਜ ਸੰਸਾਰ ਦੇ ਉੱਤੇ ਰੋਹਿਲਾ ਪਿੰਡ ਨਹੀਂ ਲੱਭਦਾ। ਚੰਦੂ ਆਪ ਤੇ ਮਰ ਗਿਆ, ਰੋਹਿਲਾ ਪਿੰਡ ਵੀ ਸੰਸਾਰ ਦੇ ਉੱਤੋਂ ਖਤਮ ਹੋ ਗਿਆ। ਹੁਣ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਰੋਹਿਲੇ ਪਿੰਡ ਵਿੱਚ ਆਉਂਦੇ ਨੇ। ਰੋਹਿਲੇ ਪਿੰਡ ਵੱਲ ਤੱਕ ਕੇ ਕਹਿੰਦੇ ਨੇ ਕਹਿੰਦੇ ਨੇ ਵੀ ਇਹ ਜਗ੍ਹਾ ਬੜੀ ਰਮਣੀਕ ਹੈ, ਸਾਨੂੰ ਪਸੰਦ ਬਹੁਤ ਆਈ ਹੈ, ਤੁਸੀਂ ਐਸਾ ਕਰੋ ਵੀ ਇਹ ਇਲਾਕੇ ਵਿੱਚ ਕੁਝ ਜ਼ਮੀਨ ਸਾਨੂੰ ਖਰੀਦ ਕੇ ਦਿਓ, ਅਸੀਂ ਸਿੱਖੀ ਦਾ ਸੈਂਟਰ ਖੋਲ੍ਹਣਾ ਚਾਹੁੰਦੇ ਹਾਂ, ਅਸੀਂ ਸਿੱਖੀ ਦਾ ਸੈਂਟਰ ਖੋਲ੍ਹਣਾ ਚਾਹੁੰਦੇ ਹਾਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਵਿੱਚ ਸਿੱਖਾਂ ਨੇ ਆਖਿਆ, ਪਾਤਸ਼ਾਹ ਇਹ ਜ਼ਮੀਨ ਜਾਇਦਾਦ ਦੌਲਤਾਂ ਸ਼ੌਹਰਤਾਂ ਇਹ ਸੁੱਖ ਸਾਧਨ ਤੁਹਾਡੇ ਦਿੱਤੇ ਹੋਏ ਨੇ, ਪਾਤਸ਼ਾਹ ਜਿਹੜੇ ਇਲਾਕੇ ਵਿੱਚ ਹੱਥ ਕਰੋਗੇ ਉਹ ਤੁਹਾਡੇ ਨਾਂ ਕਰ ਦਿੱਤਾ ਜਾਵੇਗਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਆ, ਕਹਿੰਦੇ ਪਿਆਰ ਵਾਲਿਓ, ਇਹ ਸਾਰੀਆਂ ਦਾਤਾਂ ਗੁਰੂ ਨਾਨਕ ਦੇ ਘਰ ਵਿੱਚੋਂ ਮਿਲਦੀਆਂ ਨੇ, ਅਸੀਂ ਵੀ ਉਹਨਾਂ ਦੇ ਸਿੱਖ ਹਾਂ, ਅਸੀਂ ਵੀ ਉਹਨਾਂ ਦੇ ਚੌਂਬਦਾਰ ਸਿੱਖ ਹਾਂ, ਇਹ ਗੁਰੂ ਨਾਨਕ ਦੇ ਘਰ ਦੀਆਂ ਕੁੰਜੀਆਂ ਜ਼ਰੂਰ ਸਾਡੇ ਹੱਥ ਵਿੱਚ, ਪਰ ਰਹਿਮਤਾਂ ਗੁਰੂ ਨਾਨਕ ਦੀਆਂ ਨੇ, ਇਹ ਰਹਿਮਤਾਂ ਗੁਰੂ ਨਾਨਕ ਦੀਆਂ ਨੇ। ਕਹਿੰਦੇ ਵੀ ਨਹੀਂ, ਅਸੀਂ ਮੁੱਲ ਜ਼ਮੀਨ ਖਰੀਦਾਂਗੇ। ਰੋਹਿਲਾ ਪਿੰਡ ਵਿੱਚ ਚੜ੍ਹਦੇ ਪਾਸੇ ਕਹਿੰਦੇ ਪਾਤਸ਼ਾਹ, ਕਹਿੰਦੇ ਇਸ ਇਲਾਕੇ ਵਿੱਚ ਅਸੀਂ ਰਵਾਂਗੇ। ਇਹ ਜ਼ਮੀਨ ਖਰੀਦੀ ਗਈ, ਜ਼ਮੀਨ ਖਰੀਦੀ, ਇੱਧਰ ਹਕੂਮਤ ਬੇਈਮਾਨ ਹੋ ਗਈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ, ਲਾਹੌਰ ਦੀ ਧਰਤੀ ਤੇ ਤੱਤੀ ਤਵੀ ਤੇ ਬਿਠਾ ਕੇ ਸਦਾ ਵਾਸਤੇ ਪਾਤਸ਼ਾਹ ਅਮਰ ਹੋ ਗਏ। ਇੱਧਰ ਤਖਤ ਤੇ ਵਿਰਾਜਮਾਨ ਹੁੰਦੇ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੀਆਂ ਕਿਰਪਾਨਾਂ ਪਾਉਂਦੇ ਨੇ। ਹੁਣ ਜਦੋਂ ਮੀਰੀ ਪੀਰੀ ਦੀਆਂ ਕਿਰਪਾਨਾਂ ਪਾ ਕੇ ਤਖਤ ਉੱਤੇ ਵਿਰਾਜਮਾਨ ਹੁੰਦੇ ਨੇ ਫੌਜਦਾਰ ਅਬਦੁੱਲਾ ਖਾਂ। ਹੁਣ ਅਬਦੁੱਲਾ ਖਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਵਿਰੋਧਤਾ ਵਿੱਚ ਉਤਰਦਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਹੁਣ ਜਦੋਂ ਇਹਨੇ ਵਿਰੋਧਤਾ ਕਰਨੀ ਸ਼ੁਰੂ ਕੀਤੀ, ਸਿੱਖ ਸੰਗਤਾਂ ਦੇ ਨਾਲ ਜਦੋਂ ਮਿਲਦਾ ਜਾ ਕੇ, ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ ਗੱਲਾਂ ਸੁਣਦਾ ਤੇ ਆਪ ਮੁਹਾਰੇ ਦਿਲ ਵਿੱਚ ਚਾਅ ਪੈਦਾ ਹੋ ਗਿਆ ਵੀ ਇੱਕ ਵਾਰੀ ਤੱਕਾਂ ਤਾਂ ਸਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਜਾ ਕੇ ਵੇਖਾਂ ਤਾਂ ਸਹੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੈਸੇ ਲੱਗਦੇ ਨੇ। ਅਬਦੁੱਲਾ ਖਾਂ ਇੱਕ ਵਾਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਤੇ ਜਾ ਕੇ ਇਹ ਨਮਸਕਾਰ ਨਹੀਂ ਕਰਦਾ, ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਤੱਕਦਾ ਤੇ ਤੱਕਦਾ ਹੀ ਰਹਿ ਗਿਆ। ਕਹਿੰਦਾ ਪਾਤਸ਼ਾਹ ਵੀ ਇੰਨਾ ਨੂਰ ਸੰਸਾਰ ਦੇ ਉੱਤੇ ਮੈਂ ਕਿਤੇ ਤੱਕਿਆ ਨਹੀਂ ਹੈਗਾ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਸੱਜਣਾ, ਜਿਹੜੀ ਤੈਨੂੰ ਬਿਮਾਰੀ ਲੱਗੀ ਆ ਉਹ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਤੋਂ ਠੀਕ ਹੋ ਸਕਦੀ। ਜਿਹੜੀ ਤੈਨੂੰ ਬਿਮਾਰੀ ਲੱਗੀ ਆ ਨਾ, ਉਹ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਤੇ ਠੀਕ ਹੋ ਸਕਦੀ ਆ। ਪੁਰਾਤਨ ਸਮੇਂ ਦੇ ਅੰਦਰ ਇਹਨੂੰ ਖੁਰਕ ਕਿਹਾ ਜਾਂਦਾ ਸੀ, ਅੱਜ ਅਲਰਜੀ ਕਹਿਣ ਲੱਗ ਪਏ ਵੀ ਫਲਾਣੀ ਚੀਜ਼ ਤੋਂ ਅਲਰਜੀ ਹੋਣੀ ਸ਼ੁਰੂ ਹੋ ਗਈ। ਇਹਨੇ ਬੜਾ ਇਲਾਜ ਕਰਾਇਆ ਆਪਣਾ, ਪਰ ਕਿਤੇ ਆਰਾਮ ਨਹੀਂ ਆਇਆ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਤੇ ਇਸ਼ਨਾਨ ਕਰ। ਇਸ਼ਨਾਨ ਕੀਤਾ, ਇਹ ਰਾਜੀ ਹੋ ਗਿਆ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸੇਵਕ ਬਣ ਗਿਆ ਅਬਦੁੱਲਾ ਖਾਂ। ਤੇ ਉਹ ਦਿੱਲੀ ਦੀ ਧਰਤੀ ਤੇ ਤਖਤ ਤੇ ਬੈਠਾ ਹੋਇਆ ਬਾਦਸ਼ਾਹ ਬਾਦਸ਼ਾਹ ਨੂੰ ਕਹਿੰਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਐਸੇ ਨਹੀਂ ਜਿਹੜੇ ਲੋਕ ਕਹਿੰਦੇ ਨੇ, ਜਿਵੇਂ ਲੋਕ ਕਹਿੰਦੇ ਨਾ, ਐਦਾਂ ਨਹੀਂ ਜਾਪਦੇ ਸੰਸਾਰ ਦੇ ਉੱਤੇ। ਕਿਵੇਂ ਸੰਸਾਰ ਦੇ ਉੱਤੇ ਜਾਪਦੇ ਨੇ? ਕਹਿੰਦੇ ਤੁਸੀਂ ਇੱਕ ਵਾਰੀ ਮਿਲੋ ਸਹੀ। ਹੁਣ ਬਾਦਸ਼ਾਹ ਚਿੱਠੀ ਲਿਖਦਾ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਿੱਲੀ ਦੀ ਧਰਤੀ ਤੇ ਜਾਂਦੇ ਨੇ, ਚੰਦੂ ਆਪਣੀਆਂ ਚਲਾਕੀਆਂ ਚ ਖੇਡਦਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤੇ ਜਾਂਦੇ ਨੇ। ਬਵੰਜਾ ਰਾਜੇ ਇਤਿਹਾਸ ਵਿੱਚ ਆਉਂਦਾ, ਬਵੰਜਾ ਰਾਜਿਆਂ ਨੂੰ ਛੁਡਾਇਆ ਗਿਆ। ਅਸਲ ਮਾਇਨੇ ਵਿੱਚ ਬਵੰਜਾ ਨਹੀਂ ਸਨ, ਅਨੇਕਾਂ ਸਨ ਜਿਨ੍ਹਾਂ ਨੂੰ ਛਡਾ ਕੇ ਲਿਆਂਦਾ ਗਿਆ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ, ਜਿਹੜਾ ਪੰਦਰਾਂ ਸੌ ਪਚਾਨਵੇਂ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵਸਾਇਆ ਸੀ। ਹੁਣ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਬੀਬਾ ਬੀਬੀ ਕੌਲਾਂ ਦਾ ਸੰਸਕਾਰ ਕਰਕੇ ਕਪੂਰਥਲੇ ਤੋਂ ਹੁੰਦੇ ਹੋਏ ਰੋਹੇਲੇ ਪਿੰਡ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਹੁੰਚਦੇ ਨੇ, ਇਸ ਧਰਤੀ ਤੇ ਉਤਾਰਾ ਕਰਦੇ ਨੇ। ਕਹਿੰਦੇ ਚੰਦੂ ਜਿਹੜਾ ਸੀ ਉਹਨੇ ਆਪਣੇ ਕੁੜਮ ਦੇ ਨਾਂ ਇਹ ਜ਼ਮੀਨ ਧੋਖੇ ਦੇ ਨਾਲ ਕਰ ਦਿੱਤੀ ਆ, ਕਿਉਂਕਿ ਉਦੋਂ ਕਾਗਜ਼ੀ ਲਿਖਾ ਪੜ੍ਹੀ ਹੁੰਦੀ ਸੀ। ਉਹ ਕਾਗਜ਼ੀ ਲਿਖਾ ਪੜ੍ਹੀ ਕਰਕੇ ਰੋਹੇਲੇ ਪਿੰਡ ਵਿੱਚ ਚੰਦੂ ਬੇਈਮਾਨ ਹੋਇਆ ਤੇ ਭਗਵਾਨ ਦਾਸ ਨਗਾਂ ਦੇ ਘੇਰੜ ਦੇ ਨਾਂ ਤੇ ਉਹ ਜ਼ਮੀਨ ਤਬਦੀਲ ਕੀਤੀ। ਧੰਨ ਛੇਵੇਂ ਪਾਤਸ਼ਾਹ ਮਹਾਰਾਜ ਕਬਜ਼ੇ ਤੋੜਨ ਵਾਸਤੇ ਰੋਹੇਲੇ ਪਿੰਡ ਵਿੱਚ ਇਹ।
ਉਹ ਚੰਦੂ ਸੀ ਮਰਦਾ ਮਰਦਾ ਚੰਦ ਚੜਾ ਗਿਆ,
ਸਤਿਗੁਰ ਦੀ ਨਗਰੀ ਤਾਈਂ ਕੇਰੜ ਨਾ ਲਾ ਗਿਆ।
ਹੋ ਚੰਦੂ ਸੀ ਮਰਦਾ ਮਰਦਾ ਚੰਦ ਚੜਾ ਗਿਆ,
ਸਤਿਗੁਰ ਦੀ ਨਗਰੀ ਤਾਈਂ ਕੇਰੜ ਨਾ ਲਾ ਗਿਆ।
ਉਹ ਘੇਰੜ ਨੇ ਦਗਾ ਕਮਾਇਆ ਕਬਜ਼ਾ ਜਮਾ ਲਿਆ,
ਕਰਕੇ ਸ਼ੈਤਾਨੀ ਉਸਨੇ ਨਾਮ ਬਦਲਾ ਲਿਆ।
ਉਹ ਕਰਨੀ ਦਾ ਫਲ ਤਾਂ ਸਾਰੀ, ਕਰਨੀ ਦਾ ਫਲ ਤਾਂ ਸਾਰੀ ਇੱਥੇ ਹੀ ਪਾਵਣਗੇ। ਆ ਗਏ ਹਨ ਸਤਿਗੁਰ ਪੂਰੇ ਕਬਜ਼ੇ ਟੁੱਟ ਜਾਵਣਗੇ, ਆ ਗਏ ਹਨ ਸਤਿਗੁਰ ਪੂਰੇ। ਹੋ ਘੇਰੜ ਤੇ ਉਸਦੇ ਸਾਥੀ ਵੈਰ ਕਮਾਉਂਦੇ ਨੇ,
ਲੁੱਟਣਾ ਹੈ ਗੁਰੂ ਸਾਹਿਬ ਨੂੰ ਸ਼ਾਸਤਰ ਚਮਕਾਉਂਦੇ ਨੇ।
ਉਹ ਘੇਰੜ ਤੇ ਉਸਦੇ ਸਾਥੀ ਵੈਰ ਕਮਾਉਂਦੇ ਨੇ,
ਲੁੱਟਣਾ ਹੈ ਗੁਰੂ ਸਾਹਿਬ ਨੂੰ ਸ਼ਾਸਤਰ ਚਮਕਾਉਂਦੇ ਨੇ।
ਉਹ ਨਿੰਦਕ ਦਾ ਮੁਖੜਾ ਕਾਲਾ ਸਤਿਗੁਰ ਫਰਮਾਉਂਦੇ ਨੇ,
ਸਿੱਖਾਂ ਦੇ ਗਲ ਹੈ ਪੈਣਾ ਚਾਲਾਂ ਚਲਾਉਂਦੇ ਨੇ।
ਆਪਣੇ ਭਗਵਾਨ ਦਾਸ ਵੀ, ਆਪਣੇ ਭਗਵਾਨ ਦਾਸ ਵੀ ਨੌਕਰ ਬਣਾਉਂਦਾ ਹੈ, ਛੇਵਾਂ ਗੁਰੂ ਟਿਕਣ ਨਹੀਂ ਦੇਣਾ ਬਿਉਂਤਾਂ ਬਣਾਉਂਦਾ ਹੈ, ਛੇਵਾਂ ਗੁਰੂ ਟਿਕਣ ਨਹੀਂ ਦੇਣਾ।
ਓ ਸਤਿਗੁਰ ਨੇ ਕਰੀ ਤਿਆਰੀ ਕਿਲਾ ਉਸਾਰਨ ਦੀਆਂ ਹੋ। ਜੀ ਸਤਿਗੁਰ ਨੇ ਕਰੀ ਤਿਆਰੀ ਕਿਲਾ ਉਸਾਰਨ ਦੀ,
ਤਪਦੇ ਦਿਲ ਗੁਰਸਿੱਖਾਂ ਦੇ ਅੱਗੇ ਹੋ ਠਾਰਨ ਦੀ।
ਹੋ ਸਤਿਗੁਰ ਨੇ ਕਰੀ ਤਿਆਰੀ ਕਿਲਾ ਉਸਾਰਨ ਦੀ,
ਤਪਦੇ ਦਿਲ ਗੁਰਸਿੱਖਾਂ ਦੇ ਅੱਗੇ ਹੋ ਠਾਰਨ ਦੀ।
ਉਹ ਭਗਤੀ ਤੇ ਸ਼ਕਤੀ ਦੇ ਨਾਲ ਦੁਨੀਆ ਨੂੰ ਤਾਰਨ ਦੀ,
ਜਾਪਦਾ ਹੋਏ ਤਿਆਰੀ ਨਿੰਦਕਾਂ ਨੂੰ ਮਾਰਨ ਦੀ।
ਉਹ ਸਾਰਿਓ ਤਰ ਜਾਣੇ ਨੇ, ਸਾਰਿਓ ਤਰ ਜਾਣੇ ਨੇ, ਚਰਨੀ ਜੋ ਆਵਣਗੇ। ਆ ਗਏ ਹਨ ਸਤਿਗੁਰ ਪੂਰੇ, ਕਬਜੇ ਟੁੱਟ ਜਾਵਣਗੇ। ਆ ਗਏ ਹਨ ਸਤਿਗੁਰ ਪੂਰੇ। ਹੋ ਘੇਰਨ ਨੇ ਦੌਰ ਨਸ਼ੇ ਦਾ ਘਰ ਚ ਚਲਾਇਆ ਹੈ,
ਆਖਦਾ ਕਬਜ਼ਾ ਤੋੜਨ ਛੇਵਾਂ ਗੁਰ ਆਇਆ ਹੈ।
ਘੇਰਣ ਨੇ ਦੌਰ ਨਸ਼ੇ ਦਾ ਘਰ ਚ ਚਲਾਇਆ ਹੈ,
ਆਖਦਾ ਕਬਜ਼ਾ ਤੋੜਨ ਛੇਵਾਂ ਗੁਰ ਆਇਆ ਹੈ।
ਇਲਾਕੇ ਦੇ ਕੁੱਲ ਲੁਟੇਰੇ ਸਭ ਨੂੰ ਭੜਕਾਇਆ ਹੈ,
ਰਾਜਸੀ ਹੱਲਾ ਸ਼ੇਰੀ ਉਸ ਨੂੰ ਮਰਵਾਇਆ ਹੈ।
ਕਹਿੰਦਾ ਕੰਡਿਆਣਾ ਇਸ ਨੂੰ, ਕਹਿੰਦਾ ਕੰਡਿਆਣਾ ਇਸ ਨੂੰ ਕਾਲ ਨਚਾਉਂਦਾ ਹੈ। ਛੇਵਾਂ ਗੁਰੂ ਟਿਕਣ ਨਹੀਂ ਦੇਣਾ ਵਿਉਂਤਾਂ ਬਣਾਉਂਦਾ ਹੈ। ਛੇਵਾਂ ਗੁਰੂ ਟਿਕਣ ਨਹੀਂ ਦੇਣਾ ਵਿਉਂਤਾਂ ਬਣਾਉਂਦਾ ਹੈ। ਛੇਵਾਂ ਗੁਰੂ ਟਿਕਣ ਨਹੀਂ ਦੇਣਾ।